ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਮੈਂ ਲੱਗੀ ਹਾਂ ਸੰਘਾੜੇ ਬਣਾਉਣ, ਪਰ ਮੈਂ ਅੱਜ video ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੇਟ ਹੋ ਗਈ ਆ, ਬਣਾ ਨਹੀਂ ਹੋਈ ਕਿਉਂਕਿ ਅੱਜ ਕੰਮ ਹੀ ਬਹੁਤ ਜ਼ਿਆਦਾ ਸੀਗਾ, ਘਰ ਗੈਸਟ ਵੀ ਆਏ ਹੋਏ ਸੀਗੇ, ਤਾਂ ਕਰਕੇ ਨਾ ਮੈਂ ਅੱਜ ਲੱਗੀ ਹਾਂ ਜੀ ਸੰਘਾੜੇ ਇੱਕ ਨਵੇਂ ਤਰੀਕੇ ਦੇ ਨਾਲ ਬਣਾਉਣ। ਹੋ ਸਕਦਾ ਤੁਸੀਂ ਪਹਿਲਾਂ ਇਸ ਤਰ੍ਹਾਂ ਬਣਾਏ ਹੋਣਗੇ, ਪਰ ਨਹੀਂ, ਮੈਨੂੰ ਨਹੀਂ ਲੱਗਦਾ ਕਦੇ ਕਿਸੇ ਨੇ ਇਸ ਤਰ੍ਹਾਂ ਬਣਾਏ ਹੋਣਗੇ। ਤੁਸੀਂ ਮੇਰੇ ਦੇਖੋ ਜੀ, ਮੈਂ ਕਿਸ ਤਰ੍ਹਾਂ ਇਹ ਸੰਘਾੜੇ ਜਿਹੜੇ ਆ ਬਣਾਉਣ ਲੱਗੀ ਹਾਂ। ਗੈਸ ਤੇ ਆਪਾਂ ਗੈਸ ਬਾਲ ਕੇ ਕੜਾਹੀ ਰੱਖ ਲਈ ਆ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਲੂਣ ਪਾ ਦਿੰਦੇ ਆ। ਇਹ ਕੜਾਹੀ ਜਿਹੜੀ ਆ ਲੋਹੇ ਦੀ ਆ, ਤੁਸੀਂ ਇਹ ਨਾ ਕਿਹੋ ਵੀ ਬਹੁਤ ਗੰਦੀ ਆ ਜਾਂ ਕਿੱਦਾਂ ਆ, ਪਰ ਇਹ ਗੰਦੀ ਨਹੀਂ ਹੈਗੀ। ਤੇ ਆਪਾਂ ਕੜਾਹੀ ਗਰਮ ਹੋ ਗਈ ਆ ਬਹੁਤ ਜ਼ਿਆਦਾ। ਤੇ ਇੱਧਰ ਮੈਂ ਸੰਘਾੜੇ ਜਿਹੜੇ ਆ, ਆਹ ਦੇਖ ਲਓ, ਦਿਸਦੇ ਵੀ ਨਹੀਂ ਹੈਗੇ ਵਿਚਾਰੇ, ਕਾਲੇ ਆ, ਇਦਾਂ ਦੇ ਹੀ ਆ ਇਹ, ਹੈ ਨਾ, ਕਾਲੇ ਕਾਲੇ ਦੀਂਹਦੇ ਵੀ ਨਹੀਂ ਹੈਗੇ ਪਏ। ਇਸ ਤਰ੍ਹਾਂ ਕਰਕੇ ਦਿਖਾ ਦਿੰਨੀ ਆ, ਕਿਉਂਕਿ ਸੈਲਫ ਵੀ ਕਾਲੀ ਆ ਤੇ ਪਏ ਦਿਸਦੇ ਵੀ ਨਹੀਂ ਹੈਗੇ। ਲਓ ਜੀ, ਮੈਂ ਇਹਨੂੰ ਪਲੇਟ 'ਚ ਹੀ ਪਾ ਕੇ ਮੈਂ ਕਿਹਾ ਦਿਖਾ ਦਿੰਨੀ। ਇੱਦਾਂ ਤਾਂ ਬਿਲਕੁਲ ਵੀ ਸੈਲਫ ਤੇ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਪਏ ਆ ਜਾਂ ਨਹੀਂ ਪਏ। ਤੁਹਾਨੂੰ ਪਤਾ ਤਾਂ ਹੈਗਾ ਹੀ ਹੈ ਵੀ ਇਹ ਕਿੱਦਾਂ ਦੇ ਪਾਣੀ 'ਚ ਹੁੰਦੇ ਆ, ਪਰ ਵੈਸੇ ਮੈਂ ਨਹੀਂ ਇਹ ਉੱਗੇ ਹੋਏ ਕਦੇ ਦੇਖੇ ਨਹੀਂ ਹੈਗੇ, ਨਾ ਮੈਨੂੰ ਪਤਾ ਹੀ ਆ। ਵੈਸੇ ਕਹਿ ਦਿੰਦੇ ਆ ਵੀ ਜਿੱਦਾਂ ਤਲਾਬ ਖੜ੍ਹਾ ਪਾਣੀ ਹੁੰਦਾ ਆ, ਉਹਨਾਂ ਦੇ ਵਿੱਚ ਹੀ ਹੁੰਦੇ ਆ, ਪਰ ਦੇਖਣ ਤੋਂ ਵੀ ਐਵੇਂ ਹੀ ਲੱਗਦੇ ਆ ਕਿ ਇਹਨਾਂ 'ਚੋਂ ਸਮੈਲ ਵੀ ਇੱਦਾਂ ਆਉਂਦੀ ਆ। ਜੇ ਆਪਾਂ ਇਸ ਤਰ੍ਹਾਂ ਬਣਾਵਾਂਗੇ ਨਾ, ਜਿਹੜਾ ਤਰੀਕਾ ਮੈਂ ਬਣਾਉਣ ਲੱਗੀ ਆ, ਤੇ ਇਹਦੇ ਵਿੱਚੋਂ ਜ਼ਰਾ ਵੀ ਸਮੈਲ ਨਹੀਂ ਆਉਂਦੀ ਹੈਗੀ ਤੇ ਖਾਣ 'ਚ ਵੀ ਇਹ ਟੇਸਟੀ ਲੱਗਦੇ ਆ। ਲਓ ਜੀ, ਲੂਣ ਹੋ ਗਿਆ ਬਿਲਕੁਲ ਗਰਮ। ਇਹਦੇ 'ਚ ਆਪਾਂ ਹੁਣ ਇਹ ਜਿਹੜੇ ਸਾਰੇ ਸੰਘਾੜੇ ਆ, ਇਹਦੇ 'ਚ ਪਾ ਦਿੰਨੇ ਆ। ਇਹ ਸਾਡੇ ਘਰ ਮੈਨੂੰ ਹੀ ਖਾਣ ਦਾ ਸ਼ੌਂਕ ਹੈ, ਕੋਈ ਹੋਰ ਖਾਂਦਾ ਨਹੀਂ ਹੈਗਾ। ਤੇ ਮੈਂ ਇੰਨੇ ਕੁ ਲੈ ਆਈ ਆ, ਇਹ ਵੀ ਕਿਹੜਾ ਜਲਦੀ ਮੁੱਕਣੇ ਆ। ਅੱਧਾ ਕੁ ਕਿੱਲੋ ਹੀ ਲਿਆਈ ਸੀਗੀ ਬਸ। ਆਪਾਂ ਇਸ ਤਰ੍ਹਾਂ ਇਹਨਾਂ ਨੂੰ ਕਰਕੇ ਥੋੜ੍ਹੀ ਕੁ ਦੇਰ ਮੈਂ ਇਹਨਾਂ ਨੂੰ ਹੁਣ ਨਾ ਢੱਕ ਦੇਣਾ ਆ, ਵੀ ਇਹ ਕਿਹੜਾ ਇੰਨੀ ਜਲਦੀ ਬਣਨੇ ਆ। ਇਸ ਤਰ੍ਹਾਂ ਹੀ ਆਪਾਂ ਅੱਗੇ ਆਲੂ ਵੀ ਜਿੱਦਾਂ ਬਚਪਨ ਵਿੱਚ ਛੋਟੇ ਛੋਟੇ ਆਲੂ ਹੁੰਦੇ ਸੀਗੇ, ਇੱਦਾਂ ਹੀ ਨਾ ਭੁੰਨ ਕੇ ਖਾਂਦੇ ਹੁੰਦੇ ਸੀਗੇ। ਤੁਸੀਂ ਵੀ ਆਲੂ ਖਾਂਦੇ ਹੁੰਦੇ ਸੀ? ਜੇ ਖਾਂਦੇ ਸੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੱਚੀ ਬੜੇ ਸਵਾਦ ਲੱਗਦੇ ਹੁੰਦੇ ਸੀ ਭੁੱਜੇ ਹੋਏ ਆਲੂ। ਤੇ ਮੈਂ ਕਿਹਾ ਵੀ ਕਿਉਂ ਨਾ ਜੇ ਆਲੂ ਭੁੱਜ ਸਕਦੇ ਆ ਤਾਂ ਸੰਘਾੜੇ ਵੀ ਮਤਲਬ ਉਸੇ ਤਰ੍ਹਾਂ ਹੀ ਹੋ ਹੀ ਸਕਦੇ ਆ। ਨਾਲੇ ਇਹਨਾਂ ਦਾ ਮੈਨੂੰ ਲੱਗਦਾ ਵੀ ਟੇਸਟ ਵੀ ਬਹੁਤ ਵਧੀਆ ਹੋਊਗਾ। ਤੇ ਮੈਂ ਹੁਣ ਥੋੜ੍ਹੀ ਦੇਰ ਇਹਨੂੰ ਢੱਕ ਦਿੰਨੀ ਆ, ਬਾਅਦ 'ਚ ਦੇਖਦੇ ਆ ਵੀ ਇਹ ਕਿੱਦਾਂ ਦੇ ਬਣਦੇ ਆ। ਠੀਕ ਹੈ ਜੀ, ਤਾਂ ਆਪਾਂ ਫਿਰ ਵੇਟ ਕਰਦੇ ਹਾਂ ਥੋੜ੍ਹੀ ਦੇਰ। ਹੁਣ ਇਹਨਾਂ ਨੂੰ ਢੱਕ ਦਿੰਨੇ ਆ ਥੋੜ੍ਹੀ ਦੇਰ ਵਾਸਤੇ, ਬਾਅਦ 'ਚ ਫਿਰ ਦੇਖਦੇ ਆ ਵੀ ਕੀ ਬਣਦਾ ਇਹਨਾਂ ਦਾ। ਦੇਖਦੇ ਆ ਪਲੇਟ ਚੱਕ ਕੇ ਕੀ ਇਹਨਾਂ ਦਾ ਹਜੇ ਹੋਇਆ ਹੈਗਾ, ਕੀ ਨਹੀਂ।
ਓਹੋ। ਦੇਖੋ, ਲੂਣ ਇਹਨਾਂ ਦੇ ਨਾਲ ਕਿੰਨਾ ਹੈ ਨਾ ਚੁੰਬੜ ਗਿਆ ਆ, ਪਰ ਮੈਨੂੰ ਲੱਗਦਾ ਆ ਵੀ ਬਣ ਕੇ ਇਹ ਜਿਹੜਾ ਲੂਣ ਸਾਰਾ ਲੱਥ ਜਾਊਗਾ। ਜੇ ਬਣ ਗਏ ਤਾਂ ਤੁਸੀਂ ਵੀ ਬਣਾ ਲਿਆ ਕਰਿਓ, ਨਾ ਬਣੇ ਤੇ ਫਿਰ ਪਹਿਲਾ ਤਰੀਕਾ ਹੀ ਠੀਕ ਆ। ਪਰ ਮੈਨੂੰ ਉਮੀਦ ਆ ਵੀ ਬਣ ਜਾਣਗੇ। ਤਾਂ ਲੂਣ ਦਾ ਕੀ ਹੈ, ਛਿਲਕਾ ਤਾਂ ਉਤਾਰਨਾ ਹੀ ਉਤਾਰਨਾ, ਇਹ ਕਿਹੜਾ ਵਿੱਚ ਵੜਨ ਦਿੰਦਾ ਹੈ। ਬਸ ਇੱਦਾਂ ਲੱਗਦਾ ਜਿੱਦਾਂ ਕਾਲੇ ਸ਼ੱਕਰਪਾਰੇ ਹੁੰਦੇ ਆ ਨਾ, ਇੱਦਾਂ ਦੇ ਦਿਸਦੇ ਜਿਹੜੇ ਜਿੱਦਾਂ ਖੰਡ ਲਾਈ ਹੁੰਦੀ। ਤੁਸੀਂ ਮੇਰੀ video ਨੂੰ ਚਲਦੀ ਚਲਦੀ ਨੂੰ ਨਾ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ ਜੇ ਨਹੀਂ ਕੀਤਾ ਤਾਂ। ਠੀਕ ਹੈ ਜੀ, ਆਪਾਂ 5 ਕੁ ਮਿੰਟ ਬਾਅਦ ਫਿਰ ਇਹਨਾਂ ਨੂੰ ਦੇਖਦੇ ਹਾਂ। ਲਓ ਜੀ, 10 ਕੁ ਮਿੰਟ ਹੋ ਗਏ ਆਪਾਂ ਇਹਨਾਂ ਨੂੰ ਰੱਖਿਆਂ ਨੂੰ। ਆਪਣਾ ਐਤਕੀਂ ਨਮਕ ਵੀ ਸਾਰਾ ਖਰਾਬ ਹੋ ਗਿਆ ਆ, ਪਰ ਸੰਘਾੜੇ ਜ਼ਰੂਰ ਬਣ ਗਏ। ਆਪਾਂ ਹੁਣ ਨਾ ਤੁਹਾਨੂੰ ਕੜਾਹੀ ਚੋਂ ਕੱਢ ਕੇ, ਗੈਸ ਕਰ ਦਿੰਦੇ ਹਾਂ ਬੰਦ, ਤੇ ਕੜਾਹੀ ਚੋਂ ਕੱਢ ਕੇ, ਛਿੱਲ ਕੇ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਪਹਿਲਾਂ ਕੜਾਹੀ ਚੋਂ ਕੱਢ ਲੈਂਦੇ ਹਾਂ ਸਾਰੇ। ਨਮਕ ਲੱਗਾ ਆ, ਕੋਈ ਗੱਲ ਨਹੀਂ, ਇਹ ਛਿੱਲਾਂ ਹੀ ਆ, ਛਿੱਲਾਂ ਤਾਂ ਆਪਣੀਆਂ ਲੱਥ ਹੀ ਜਾਣੀਆਂ। ਪਰ ਦੇਖੋ, ਪਾਣੀ ਨਾਲੋਂ ਵੈਸੇ ਨਾ ਜ਼ਿਆਦਾ ਮੈਨੂੰ ਲੱਗਦਾ ਵੀ ਜੇ ਬਣੇ ਆ ਤਾਂ ਬਣ ਗਏ ਆ। ਮੈਂ ਦੇਖਿਆ ਇੱਕ, ਤੇ ਜੇ ਤਾਂ ਇਹ ਮਤਲਬ ਇੱਦਾਂ ਪਾਣੀ ਨਾਲੋਂ ਵਧੀਆ ਬਣਦੇ ਆ। ਜੇ ਆਪਾਂ ਪਾਣੀ 'ਚ ਬਣਾਉਂਦੇ ਨਾ, ਮੈਨੂੰ ਉਹਦੇ 'ਚੋਂ ਹੋਰ ਤਰ੍ਹਾਂ ਦੀ ਸਮੈਲ ਜਿਹੀ ਆਉਂਦੀ ਰਹਿੰਦੀ ਆ, ਇੱਦਾਂ ਸਮੈਲ ਨਹੀਂ ਆਉਂਦੀ ਹੈਗੀ। ਤੇ ਮੈਂ ਹੁਣ ਤੁਹਾਨੂੰ ਛਿੱਲ ਕੇ ਵੀ ਦਿਖਾ ਦਿੰਦੀ ਹਾਂ। ਗਰਮ ਬਹੁਤ ਆ, ਧਿਆਨ ਦੇ ਨਾਲ ਕਰਨਾ। ਇਹਦਾ ਆਪਣਾ ਨਮਕ ਵੀ ਜਿਹੜਾ ਆ ਉਹ ਵੀ ਖਰਾਬ ਹੋ ਗਿਆ ਸਾਰਾ। ਇਹ ਹੁਣ ਤਾਂ ਬਿਲਕੁਲ ਨਹੀਂ। ਕੜਾਹੀ ਦਾ ਵੀ ਸੱਤਿਆਨਾਸ਼ ਕਰ ਲਿਆ ਮੈਂ। ਕੋਈ ਨਹੀਂ, ਕੜਾਹੀ ਤਾਂ ਧੋ ਹੋ ਜਾਊਗੀ, ਕੋਈ ਗੱਲ ਨਹੀਂ। ਪਰ ਸੰਘਾੜੇ ਆਪਣੇ ਨਮਕ ਦੇ ਵਿੱਚ ਜਿਹੜੇ ਬਣ ਗਏ ਆ। ਤੁਸੀਂ ਵੀ ਇੱਦਾਂ ਕਦੇ ਬਣਾਏ ਕਿ ਨਹੀਂ? ਮੈਂ ਪਹਿਲੀ ਵਾਰੀ ਟਰਾਈ ਕੀਤੇ ਆ, ਤੁਸੀਂ ਵੀ ਇਸ ਤਰ੍ਹਾਂ ਕਰਕੇ ਦੇਖੋ। ਵੈਸੇ ਹੁਣ ਮੈਂ ਛਿੱਲ ਕੇ ਇਹਨਾਂ ਨੂੰ ਦੇਖਦੀ ਆ ਵੀ ਕਿੱਦਾਂ ਦੇ ਬਣੇ ਆ। ਲੋ ਜੀ, ਸੰਘਾੜੇ ਤੇ ਗਏ ਬਣ। ਛਿੱਲਾਂ ਇਹਦੀਆਂ ਸੁੱਕੀਆਂ ਸੁੱਕੀਆਂ ਜਿੱਦਾਂ ਨਾ ਆਪਾਂ, ਆਹ ਦੇਖੋ, ਇਸ ਤਰ੍ਹਾਂ ਬਣ ਗਏ ਆ। ਮੈਂ ਛਿੱਲ ਕੇ ਰੱਖ ਲਏ ਪਹਿਲਾਂ ਵੀ ਇਹ। ਵਧੀਆ ਬਣ ਗਏ। ਇੱਧਰਲੇ ਪਾਸੇ ਛਿੱਲਾਂਗੇ ਤੇ ਜਲਦੀ ਛਿੱਲ ਹੋ ਜਾਂਦਾ ਹੈ।
ਇਸ ਤਰ੍ਹਾਂ ਹੁਣ ਮੈਂ ਸਾਰੇ ਛਿੱਲ ਲੂੰਗੀ। ਜੇ ਮੈਂ ਸਾਰੇ ਛਿੱਲਣ ਲੱਗ ਪਈ ਤੇ ਬਹੁਤ ਟਾਈਮ ਲੱਗ ਜਾਣਾ ਆ। ਮੈਂ ਤੁਹਾਨੂੰ ਹੁਣ ਇਹੀ ਦਿਖਾ ਦਿੰਦੀ ਇੰਨੇ ਕੁ। ਇਹ ਦੇਖ ਲਓ, ਗਰਮ ਬਹੁਤ ਆ, ਧਿਆਨ ਦੇ ਨਾਲ ਆਪਾਂ ਕਰਨਾ ਸਾਰਾ ਕੰਮ ਜਿਹੜਾ ਵੀ ਆ। ਤੁਹਾਨੂੰ ਇਹ ਮੇਰਾ ਤਰੀਕਾ ਸੰਘਾੜੇ ਬਣਾਉਣ ਦਾ ਕਿੱਦਾਂ ਦਾ ਲੱਗਾ, ਤੁਸੀਂ ਮੈਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ। ਤੇ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਲਓ ਜੀ, ਆਪਾਂ ਇੰਨੇ ਛਿੱਲ ਲਏ ਆ, ਦੇਖੋ ਕਿੰਨੇ ਵਧੀਆ ਬਣੇ ਆ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਲਿਆ ਕਰੋ ਜੀ। ਤੇ ਮਿਲਾਂਗੇ ਆਪਾਂ ਇੱਕ ਨਵੇਂ video ਵਿੱਚ, ਨਵੇਂ vlog ਵਿੱਚ। ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।